ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ ਜੀ। ਅੱਜ ਫਿਰ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਸਾਗ, ਵੀ ਆਪਾਂ ਦੇਸੀ ਤਰੀਕੇ ਨਾਲ ਘਰਾਂ ਕਿਵੇਂ ਬਣਾਉਂਦੇ ਆ। ਬਿਲਕੁਲ ਦੇਸੀ ਤਰੀਕੇ ਨਾਲ ਬਣਾਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਸਾਗ। ਤੇ ਸਾਗ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਸਾਗ, ਤੇ ਸਾਗ ਤੋੜਨ ਦੇ ਲਈ ਜਾਣਾ ਪੈਣਾ ਆਪਾਂ ਨੂੰ ਖੇਤ 'ਚ। ਤੇ ਹੁਣ ਸਭ ਤੋਂ ਪਹਿਲਾਂ ਲਿਆਉਂਦੇ ਆਪਾਂ ਸਾਗ ਤੋੜ ਕੇ। ਤੇ ਲਓ ਜੀ, ਸਾਗ ਤੋੜਨ ਦੇ ਲਈ ਆਉਣਾ ਪੈਣਾ ਆਪਾਂ ਨੂੰ ਖੇਤ 'ਚ। ਖੇਤ 'ਚ ਆਪਾਂ ਪਹੁੰਚ ਚੁੱਕੇ ਹਾਂ ਜੀ। ਆਪਣੇ ਯਾਰ ਮਿੱਤਰ ਦਾ ਇਹ ਖੇਤ ਹੈ, ਬਰਸੀਨ ਹੋਈ ਹੋਈ ਹੈ। ਸਾਗ ਦੇਖੋ ਕਿੰਨਾ ਵਧੀਆ ਹੋਇਆ ਬਾਈ, ਤੁਹਾਨੂੰ ਦਿਖਾਉਂਦੇ ਆਪਾਂ। ਆ ਲਓ ਜੀ, ਕਿੰਨੀਆਂ ਵਧੀਆ ਗੰਦਲਾਂ ਹੋਈਆਂ ਪਈਆਂ। ਠੀਕ ਹੈ ਜੀ, ਹੁਣ ਆਪਾਂ ਤੋੜਦੇ ਹਾਂ ਫਿਰ। ਹਾਂ ਦੇਖੋ, ਸੁਣੋ ਫਿਰ ਖੜਕਾ। ਸਾਗ ਤੋੜਨ ਦਾ ਵੀ ਇੱਕ ਵੱਖਰਾ ਹੀ ਨਜ਼ਾਰਾ ਏ। ਠੀਕ ਹੈ ਜੀ, ਇੱਧਰ ਮਨਪ੍ਰੀਤ ਵੀ ਲੱਗੀ ਹੋਈ ਸਾਗ ਤੋੜਨ। ਤੇ ਲਓ ਜੀ, ਹੁਣ ਆਪਾਂ ਸਾਗ ਤੋੜ ਤੋੜ ਕੇ ਪਾ ਲੂੰਗੇ ਝੋਲੀ ਦੇ ਵਿੱਚ। ਠੀਕ ਹੈ ਜੀ, ਤੇ ਨਾਲੇ ਤੁਹਾਨੂੰ ਇੱਧਰ ਇੱਕ ਖੜਾ ਇਹ ਖੇਤਾਂ ਦਾ ਵਿਊ ਦਿਖਾਉਂਦੇ ਆ ਜੀ। ਇੱਧਰ ਆ ਲਓ, ਕਿੰਨਾ ਸੋਹਣਾ ਵਿਊ ਹੈ। ਤੇ ਲਓ ਜੀ, ਸਾਗ ਆਪਾਂ ਨੇ ਤੋੜ ਲਿਆ ਤੇ ਇੱਧਰ ਇੰਜਣ ਚੱਲ ਰਿਹਾ ਠੱਕ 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 ਠੱਕ। ਤੇ ਲਓ ਜੀ, ਸੂਰਜ ਵੀ ਛਿਪ ਰਿਹਾ ਏ। ਤੇ ਸਾਗ ਬਣਾਵਾਂਗੇ ਜੀ ਆਪਾਂ ਕੱਲ੍ਹ ਨੂੰ। ਠੀਕ ਹੈ ਜੀ, ਅੱਜ ਸਾਗ ਤੋੜ ਲਿਆ, ਹੁਣ ਆਪਾਂ ਤਿਆਰੀ ਕਰਕੇ ਰੱਖ ਲਵਾਂਗੇ। ਤੇ ਲਓ ਜੀ, ਇਹ ਜਾਂਦੀ ਪਈ ਆਪਣੇ ਪਿੰਡ ਨੂੰ। ਇਹ ਹੈਗਾ ਆਪਣਾ ਮਾਹੌਲ ਪੰਜਾਬ ਇੰਡੀਆ ਦਾ। ਠੀਕ ਹੈ ਜੀ, ਕਣਕ ਆਪਣੇ ਦੇਖ ਲਓ ਥੋੜ੍ਹੀ ਥੋੜ੍ਹੀ ਨਿਕਲ ਆਈ ਹੈ ਇਹ। ਠੀਕ ਹੈ ਜੀ, ਮਾਹੌਲ ਦੇਖੋ ਕਿੰਨਾ ਵਧੀਆ ਇਹ। ਤੇ ਲਓ ਜੀ, ਹੁਣ ਚੱਲਦੇ ਹਾਂ ਫਿਰ ਆਪਾਂ ਘਰੇ, ਕਰਦੇ ਹਾਂ ਸਾਗ ਦੀ ਤਿਆਰੀ। ਤੇ ਲਓ ਜੀ, ਸਾਗ ਦੀ ਆਪਾਂ ਨੇ ਤਿਆਰੀ ਕਰ ਲਈ ਹੈ ਜੀ। ਆਹ ਸਾਗ ਆਪਾਂ ਰਾਤ ਲੈ ਕੇ ਆਏ ਸੀਗੇ ਤੋੜ ਕੇ, ਤੇ ਹੁਣ ਆਪਾਂ ਨੇ ਇਹ ਚੰਗੀ ਤਰ੍ਹਾਂ ਵਾਸ਼ ਕਰਕੇ, ਠੀਕ ਹੈ ਜੀ, ਇਹਦੀਆਂ ਗੰਦਲਾਂ ਗੁੰਦਲਾਂ ਛਿੱਲ ਕੇ ਐਨ ਚੰਗੀ ਤਰ੍ਹਾਂ। ਵੈਸੇ ਕਈ ਇਹਨੂੰ ਕੱਟ ਕੇ ਵੀ ਧੋਂਦੇ ਆ, ਪਰ ਆਪਾਂ ਨੇ ਇਹ ਪਹਿਲਾਂ ਹੀ ਚੰਗੀ ਤਰ੍ਹਾਂ 4-5 ਪਾਣੀ 'ਚ ਇਹਨੂੰ ਧੋ ਲਿਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ ਜੀ ਐਨ ਚੰਗੀ ਤਰ੍ਹਾਂ। ਦੇਖੋ, ਮਸ਼ੀਨ ਆਪਾਂ ਨੇ ਲਿਆਂਤੀ ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ ਜੀ ਸਾਗ ਨੂੰ ਸਾਰੇ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਬਣਾਉਣ ਦਾ ਜਿਹੜਾ ਪ੍ਰੋਸੈਸ ਕਰਾਂਗੇ ਸਟਾਰਟ। ਤੇ ਲਓ ਜੀ, ਸਾਗ ਦੀ ਕਟਿੰਗ ਆਪਾਂ ਨੇ ਕਰ ਲਈ ਹੈ ਜੀ। ਸਾਗ ਜੇ ਤੁਹਾਨੂੰ ਮੈਂ ਮਤਲਬ ਪੰਜਾਬੀ 'ਚ ਦੱਸਾਂ, ਜਿਵੇਂ ਚੀਰਨੀਆਂ ਕਹਿ ਦਿੰਦੇ ਆਪਾਂ, ਤਾਂ ਇਹ ਚਾਰ ਚੀਰਨੀਆਂ ਏ, ਦੋ ਗੁੱਛੀਆਂ ਇਹਦੇ ਵਿੱਚ ਪਾਲਕ ਦੀਆਂ ਏ ਅਤੇ ਦੋ ਗੁੱਛੀਆਂ ਹੈਗੀਆਂ ਮੇਥੇ ਦੀਆਂ।
ਤੇ ਜੇ ਮੈਂ ਤੁਹਾਨੂੰ ਇਹਨੂੰ ਕਿੱਲੋ 'ਚ ਦੱਸਾਂ ਤਾਂ ਤਕਰੀਬਨ 3 ਕਿੱਲੋ ਦੇ ਏੜ ਗੇੜ 'ਚ ਇਹ ਸਾਗ ਹੈਗਾ ਜੀ। ਤੇ ਉਸ ਤੋਂ ਬਾਅਦ 1 ਕਿੱਲੋ ਦੇ ਏੜ ਗੇੜ 'ਚ ਪਾਲਕ ਹੈਗੀ ਆ ਤੇ 500-600 ਗ੍ਰਾਮ ਇਹਦੇ ਵਿੱਚ ਮੇਥੇ ਹੈਗੇ ਆ। ਇਹ ਤਿੰਨ ਚੀਜ਼ਾਂ ਆਪਾਂ ਨੇ ਇਹਦੇ ਵਿੱਚ ਐਡ ਕੀਤੀਆਂ, ਠੀਕ ਹੈ ਜੀ, ਸਾਗ, ਪਾਲਕ, ਮੇਥੇ। ਤੇ ਬਾਕੀ ਜਿਹੜਾ ਹੋਰ ਸਮਾਨ ਹੈ ਤੁਹਾਨੂੰ ਨਾਲ ਦੇ ਨਾਲ ਦੱਸੂਗੇ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਆਪਾਂ ਕੋਠੇ ਤੇ। ਚੁੱਲ੍ਹਾ ਆਪਾਂ ਨੇ ਰੱਖ ਲਿਆ ਦੇਖੋ, ਕਿਉਂਕਿ ਥੱਲੇ ਆ ਜਿਹੜੀ ਜਗ੍ਹਾ ਆਪਣੇ ਥੋੜ੍ਹੀ ਜਿਹੀ ਘੱਟ ਹੈ, ਇਸ ਕਰਕੇ ਆਪਾਂ ਨੇ ਚੁੱਲ੍ਹਾ ਜਿਹੜਾ ਕੋਠੇ ਪਰੇ ਰੱਖ ਲਿਆ, ਠੀਕ ਹੈ ਜੀ। ਪਾਣੀ ਨੂੰ ਆ ਚੁੱਕੀ ਹੈ ਜੀ ਉਬਾਲੀ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਸਾਗ। ਸਾਗ ਆਪਾਂ ਨੇ ਪਹਿਲਾਂ ਵੀ ਧੋ ਲਿਆ ਤਾ, ਠੀਕ ਹੈ ਜੀ, 3-4 ਪਾਣੀ ਜਿਹਨੂੰ ਇੱਕ ਵਾਰੀ ਆਪਾਂ ਨੇ ਹੋਰ ਧੋ ਲਿਆ ਜੀ। ਤੇ ਲਓ ਜੀ, ਹੁਣ ਪਾਣੀ ਨੂੰ ਉਬਾਲੀ ਆ ਚੁੱਕੀ ਹੈ ਜੀ, ਇਹਨੂੰ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਤੇ ਲਓ ਜੀ, ਇੱਧਰ ਸਾਗ ਆ ਜਿਹੜਾ ਪੈ ਰਿਹਾ ਹੈ। ਤੇ ਲਓ ਜੀ, ਹੁਣ ਪਾਉਂਦੇ ਆਪਾਂ ਇਹਦੇ ਵਿੱਚ ਨਮਕ, ਠੀਕ ਹੈ ਜੀ, 3 ਚਮਚ ਪਾ ਦਾਂਗੇ ਆਪਾਂ ਇਹ। ਤੇ ਲਓ ਜੀ, ਆਪਾਂ ਨੇ 3 ਚਮਚ ਜਿਹੜੇ ਪਾਤੇ ਆ, ਬਾਕੀ ਦੇਖ ਕੇ ਪਾ ਲਵਾਂਗੇ। ਤੇ ਲਓ ਜੀ, 3 ਆਪਾਂ ਨੇ ਪਿਆਜ਼ ਕੱਟ ਲਏ ਆ, ਇਹ ਵੀ ਹੁਣੇ ਗੇਰ ਦੇਣੇ ਆ। ਜਦੋਂ ਤੱਕ ਸਾਗ ਨੇ ਘੁਲਣਾ ਏ, ਗਲਣਾ ਏ, ਇਹ ਪਿਆਜ਼ ਵੀ ਵਿੱਚੇ ਗਲ ਜਾਣੇ ਆ। ਜਿਹੜੇ ਆਪਾਂ ਪਿਆਜ਼ ਬਾਅਦ ਚ ਪਾਉਂਦੇ ਆ ਉਹ ਖੜੇ ਖੜੇ ਜਿਹੇ ਰਹਿ ਜਾਂਦੇ ਆ ਤੇ ਇਹ ਨਾਲੇ ਗਲ ਜੂਗੇ, ਨਾਲੇ ਮਿਕਸ ਹੋ ਜੂਗੇ। ਤੇ ਲਓ ਜੀ, ਨਾਲੇ ਲਸਣ ਪਾ ਦਾਂਗੇ, ਤਕਰੀਬਨ 3 ਗੱਠੀਆਂ ਲਸਣ ਦੀਆਂ ਇਹ, ਠੀਕ ਹੈ ਜੀ। 3 ਗੱਠੀਆਂ ਆਪਾਂ ਨੇ ਲਸਣ ਦੀਆਂ ਜਿਹੜੀਆਂ ਛਿੱਲ ਲਈਆਂ, ਕੱਟਣੀਆਂ ਨਹੀਂ ਹੈਗੀਆਂ, ਇੱਦਾਂ ਹੀ ਪਾ ਦੇਣੀਆਂ। ਜਦੋਂ ਤੱਕ ਸਾਗ ਨੇ ਗਲਣਾ ਇਹਨਾਂ ਨੇ ਵੀ ਵਿੱਚੇ ਗਲ ਜਾਣਾ ਏ, ਠੀਕ ਹੈ ਜੀ। ਜਿਹੜਾ ਕੱਟ ਕੇ ਪਾਉਂਦੇ ਉਹ ਜ਼ਿਆਦਾ ਮਿਕਸ ਹੋ ਜਾਂਦਾ, ਇਹ ਥੋੜ੍ਹਾ ਜਿਹਾ ਹੋ ਰਹਿੰਦਾ ਏ, ਪਰ ਇਹ ਵੀ ਗਲ ਜਾਂਦਾ ਐਨ ਲਸਣ। ਆਹ ਦੇਖ ਲਓ, ਇੱਦਾਂ ਹੀ ਪਾਤੇ ਆਪਾਂ ਨੇ। ਜਦੋਂ ਤੱਕ ਸਾਗ ਨੇ ਗਲਣਾ ਐਨ ਬਿਲਕੁਲ ਕਰੀਮ ਬਣ ਜਾਣੀ ਆ।
ਤੇ ਲਓ ਜੀ, ਹੁਣ ਆਪਾਂ ਥੋੜ੍ਹੀ ਜਿਹੀ ਸਾਗ ਦੇ ਵਿੱਚ ਮਿਰਚਾਂ ਵੀ ਪਾਵਾਂਗੇ, ਠੀਕ ਆ। ਤੁਸੀਂ ਦੇਖ ਸਕਦੇ ਹੋ ਇਹ 100 ਗ੍ਰਾਮ ਤੋਂ ਥੋੜ੍ਹੀਆਂ ਘੱਟ ਹੈ, 70-80 ਗ੍ਰਾਮ ਮਿਰਚਾਂ ਹੈ। ਅਤੇ ਥੋੜ੍ਹਾ ਜਿਹਾ ਆਪਾਂ ਨੇ ਅਦਰਕ ਲੈ ਲਿਆ। ਅਤੇ ਆਪਾਂ ਨੇ ਕਿਆ ਕਰਨਾ, ਤੁਸੀਂ ਇਹਨਾਂ ਨੂੰ ਕੁੰਡੀ ਵਿੱਚ ਵੀ ਕੁੱਟ ਕੇ ਪਾ ਸਕਦੇ ਹੋ, ਪਰ ਮੈਂ ਥੋੜ੍ਹੇ ਜਿਹੇ ਦਰਦਰੇ ਜਿਹੇ ਕਰ ਦੂੰਗਾ, ਜਾਣੀ ਮਿਕਸੀ ਦੇ ਵਿੱਚ ਪਾ ਕੇ ਨਾ ਆਪਾਂ ਨੇ ਥੋੜ੍ਹੇ ਜਿਹੇ ਮੋਟੇ ਮੋਟੇ ਜਿਹੇ ਪੀਸ ਲੈਣੇ, ਇਹ ਬਹੁਤਾ ਫਾਈਨ ਪੇਸਟ ਨਹੀਂ ਬਣਾਉਣਾ। ਅਤੇ ਲਓ ਜੀ, ਹਰੀਆਂ ਮਿਰਚਾਂ ਅਤੇ ਆਦੇ ਦਾ ਆਪਾਂ ਨੇ ਦਰਦਰਾ ਜਿਹਾ ਪੇਸਟ ਬਣਾ ਲੈਣਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਬਿਲਕੁਲ ਨਹੀਂ ਬਰੀਕ ਕਰਨੇ ਹੈਗੇ, ਥੋੜ੍ਹੇ ਜਿਹੇ ਖੜ੍ਹੇ ਜਿਹੇ ਰੱਖਣੇ ਆ। ਅਤੇ ਇਹ ਵੀ ਆਪਾਂ ਹੁਣ ਸਾਗ ਦੇ ਵਿੱਚ ਜਿਹੜੇ ਐਡ ਕਰ ਦੂੰਗੇ। ਲਓ ਜੀ ਮਿੱਤਰੋ, ਹੁਣ ਹਰੀਆਂ ਮਿਰਚਾਂ ਅਤੇ ਆਦਾ ਆਪਾਂ ਸਾਗ ਦੇ ਵਿੱਚ ਐਡ ਕਰ ਦੂੰਗੇ। ਬਾਕੀ ਤੁਸੀਂ ਮਿਰਚਾਂ ਘੱਟ ਵੱਧ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਅਤੇ ਲਓ ਜੀ, ਆਪਾਂ ਨੇ ਹਰੀਆਂ ਮਿਰਚਾਂ ਅਤੇ ਆਦਾ ਵੀ ਐਡ ਕਰਤਿਆ। ਅਤੇ ਹੁਣ ਇਹਨੂੰ ਆਪਾਂ ਪਕਾਵਾਂਗੇ ਤਕਰੀਬਨ ਤਕਰੀਬਨ ਮੱਠੀ ਆਂਚ ਪਰ 4 ਤੋਂ 5 ਘੰਟੇ। ਅਤੇ ਜੇ ਇਹਦੇ ਵਿੱਚ ਪਾਣੀ ਦੀ ਲੋੜ ਪਈ, ਮਤਲਬ ਜੇ ਪਾਣੀ ਘੱਟ ਗਿਆ, ਤਾਂ ਗਰਮ ਕਰਕੇ ਹੀ ਪਾਣੀ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ। ਅਤੇ ਲਓ ਜੀ, ਮਿਲਦੇ ਹਾਂ ਫਿਰ ਹੁਣ ਆਪਾਂ 4 ਤੋਂ 5 ਘੰਟੇ ਬਾਅਦ, ਜਦੋਂ ਆਪਣਾ ਸਾਗ ਐਨ ਬਣ ਕੇ ਰੈਡੀ ਹੋ ਗਿਆ। ਅਤੇ ਲਓ ਜੀ, ਸਾਗ ਬਣ ਕੇ ਆਪਣਾ ਰੈਡੀ ਹੈ ਜੀ। ਤਕਰੀਬਨ ਸਾਗ ਪੱਕਦੇ ਨੂੰ
ਇਹਨੂੰ ਹੋ ਗਏ ਆ ਜੀ 5-6 ਘੰਟੇ, ਠੀਕ ਹੈ ਜੀ। ਆ ਦੇਖੋ, ਆਪਾਂ ਨੇ ਸਾਗ ਆ ਜਿਹੜਾ 11-12 ਵਜੇ ਰੱਖਿਆ ਸੀਗਾ, ਗੁਰਦੁਆਰਾ ਸਾਹਿਬ 'ਚ ਪਾਠ ਹੋਣ ਲੱਗ ਗਿਆ। ਮੱਠੀ ਮੱਠੀ ਆਂਚ ਪਰ ਆਪਾਂ ਨੇ ਇਹ ਪਕਾਇਆ ਏ। ਤੇ ਹੁਣ ਲਾਉਂਦੇ ਇਹਨੂੰ ਆਪਾਂ ਆਲਣ ਮੱਕੀ ਦੇ ਆਟੇ ਦਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਘੋਟਦੇ ਹਾਂ ਜੀ। ਤੁਸੀਂ ਸਾਗ ਦੇਖੋ, ਐਨ ਗਲ ਗਲ ਕੇ ਐਨ ਗੱਲ ਬਣ ਗਈ, ਠੀਕ ਹੈ ਜੀ। ਐਦਾਂ ਪੱਕਦਾ ਹੀ ਸਾਗ। ਫਿਰ ਸਾਗ ਬਣਾਉਣ ਨੂੰ ਟਾਈਮ ਲੱਗਦਾ, ਜੇ ਟਾਈਮ ਲਾ ਕੇ ਬਣਾਉਂਗੇ ਵਧੀਆ ਬਣੂਗਾ। ਲਓ ਜੀ, ਹੁਣ ਪਾਉਂਦੇ ਆਲਣ ਇਹਦੇ ਵਿੱਚ ਆਪਾਂ, ਮੱਕੀ ਦਾ ਆਟਾ ਪਾਉਂਗੇ ਆਪਾਂ ਤਕਰੀਬਨ ਇਹਦੇ ਵਿੱਚ ਪਾਈਆ ਕੁ, ਠੀਕ ਹੈ ਜੀ। ਜ਼ਿਆਦਾ ਆਲਣ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਪਹਿਲਾਂ ਥੋੜ੍ਹਾ ਆਟਾ ਪਾ ਕੇ ਇਹਨੂੰ ਘੋਟੂਗੇ ਆਪਾਂ, ਠੀਕ ਹੈ ਜੀ, ਘੋਟਣੇ ਨਾਲ। ਤੇ ਆਲਣ ਲਾਉਣ ਤੋਂ ਬਾਅਦ ਆਪਾਂ ਇਹਨੂੰ 15-20 ਮਿੰਟ ਥੋੜ੍ਹਾ ਜਿਹਾ ਹੋਰ ਸੇਕ ਲਵਾਉਂਗੇ, ਠੀਕ ਹੈ ਜੀ, ਤਾਂ ਜੋ ਮਾੜਾ ਜਿਹਾ ਆਟਾ ਵੀ ਪੱਕ ਜਾਵੇ। ਤੇ ਲਓ ਜੀ, ਇਹਨੂੰ ਘੋਟਦੇ ਹਾਂ ਫਿਰ ਹੁਣ ਆਪਾਂ। ਤੇ ਲਓ ਜੀ, ਆਪਾਂ ਨੇ ਜਿਹੜਾ ਆਲਣ ਹੈ ਉਹ ਲਾ ਲਿਆ। ਆਪਾਂ ਨੇ ਪਾਇਆ ਹੈ ਮਾ 200 ਗ੍ਰਾਮ ਆਟਾ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਨਹੀਂ ਪਾਉਣਾ ਹੈਗਾ, ਫਿਰ ਕੰਮ ਖਰਾਬ ਹੋ ਜਾਊਗਾ। ਜੇ ਸਾਗ ਜ਼ਿਆਦਾ ਹੈ ਫਿਰ ਜ਼ਿਆਦਾ ਪਾ ਲਿਓ। ਮਨਪ੍ਰੀਤ ਕਹਿੰਦੀ ਵੀ ਆਪਾਂ ਨੇ ਆਲਣ ਘੱਟੇ ਪਾਉਣਾ ਹੈ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਘੋਟਦੇ ਹਾਂ ਫਿਰ ਹੁਣ ਐਨ ਚੰਗੀ ਤਰ੍ਹਾਂ 10-12 ਮਿੰਟ, 15 ਮਿੰਟ ਐਨ ਮਲਾਈ ਬਣਾਉਂਦੇ ਆ ਇਹਦੀ, ਠੀਕ ਹੈ ਜੀ। ਸਾਗ ਦਾ ਕਲਰ ਚੈੱਕ ਕਰੋ ਤੁਸੀਂ, ਮੈਂ ਕਹਿੰਦਾ ਜਦ ਦੇਸੀ ਘੀ ਪਾ ਕੇ ਤੜਕਾ ਲਾ ਕੇ ਖਾਓਗੇ ਨਾ, ਨਜ਼ਾਰਾ ਆਊਗਾ। ਆਹ ਦੇਖੋ ਫਿਰ, ਠੀਕ ਹੈ ਜੀ, ਹੈ ਬਣਦੀ ਕਰੀਮ, ਇਹਨੂੰ ਕਹਿੰਦੇ ਫਿਰ ਸਾਗ। ਤੇ ਲਓ ਜੀ, ਇਹਨੂੰ ਘੋਟਦੇ ਆ ਹੁਣ ਚੰਗੀ ਤਰ੍ਹਾਂ। ਤੇ ਲਓ ਜੀ, ਮੈਂ ਤਾਂ ਥੱਕ ਗਿਆ ਘੋਟ ਘੋਟ ਕੇ, ਹੁਣ ਮਨਪ੍ਰੀਤ ਲਾਉਂਗੀ 5-7 ਮਿੰਟ। ਤੇ ਇੱਧਰ ਸਹਿਜਪ੍ਰੀਤ ਖਾ ਰਿਹਾ ਜੀ ਮੂੰਗਫਲੀ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡਾ ਚੈਨਲ ਤੇ ਸਵਾਗਤ ਹੈ ਜੀ।
ਦੁਬਾਰੇ ਕਹਿ, ਦੁਬਾਰੇ ਕਹਿ।
ਸਭ ਤੋਂ ਪਹਿਲਾਂ ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਚੈਨਲ ਤੇ ਸਵਾਗਤ ਹੈ ਜੀ।
ਤੁਹਾਡਾ ਸਵਾਗਤ ਆ ਜੀ ਸਾਡੇ YouTube channel ਤੇ ਜੀ।
YouTube channel ਤੇ।
ਤੇ ਲਓ ਜੀ, ਸਹਿਜ ਆ ਜਿਹੜਾ ਥੋੜ੍ਹਾ ਜਿਹਾ ਸੰਗਦਾ ਹਲੇ, ਇਹਨੂੰ ਬੋਲ ਨਹੀਂ ਹੁੰਦਾ ਤੇ ਉੱਕਣਾ, ਇਹਨੂੰ ਵੀ ਸਿਖਾ ਦੇਣਾ ਆਪਾਂ ਨੇ, ਇਹਨੂੰ ਬਲੌਗਰ ਬਣਾ ਦੇਣਾ ਆਪਾਂ ਨੇ, ਠੀਕ ਹੈ ਜੀ। ਬਲੌਗਰ ਬਣਨਾ ਫਿਰ ਵੀਡੀਓ ਪਾਏ ਕਰੂੰਗਾ ਭਾਈ, ਇਹ ਕਹਿੰਦਾ ਵੀਡੀਓ ਪਾਏ ਕਰੂੰਗਾ। ਹੁਣ ਸਹਿਜ ਦਾ ਚੈਨਲ ਵੀ ਸਬਸਕ੍ਰਾਈਬ ਕਰਵਾ ਦੇਣਾ ਤੁਹਾਨੂੰ ਆਪਾਂ ਨੇ, ਇੱਕ ਚੈਨਲ ਹੋਰ ਬਣਾ ਲੈਣਾ, ਠੀਕ ਹੈ ਜੀ। ਤਾਂ ਨਾਂ ਰੱਖ ਦੇਣਾ ਆਪਾਂ ਨੇ ਸਹਿਜ ਹਲਵਾਈ। ਲਓ ਜੀ, ਸਾਗ ਘੋਟਦੇ ਆ ਫਿਰ ਹੁਣ, ਉਸ ਤੋਂ ਬਾਅਦ ਕਰਾਂਗੇ ਸਾਗ ਨੂੰ ਆਪਾਂ ਸਰਵ। ਤੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਸਾਗ ਬਣਾ ਕੇ ਦਿਖਾਤੇ ਆਪਾਂ ਨੇ।
ਤੇ ਨਾਲੇ ਤੁਹਾਨੂੰ ਮੱਕੀ ਦੀਆਂ ਰੋਟੀਆਂ ਵੀ ਦਿਖਾਉਂਗੇ ਬਣਾਉਣੀਆਂ ਆਪਾਂ, ਉਹ ਅਗਲੀ ਵੀਡੀਓ 'ਚ ਬਣਾਉਣੀਆਂ ਦਿਖਾਉਂਗੇ, ਕਿਉਂਕਿ ਐਤਕੀ ਫਿਰ ਵੀਡੀਓ ਬਹੁਤ ਹੀ ਲੰਬੀ ਹੋ ਜੂਗੀ।
ਨਿਰਭਉ
ਤੁਹਾਨੂੰ ਪਤਾ ਫਿਰ ਕਈ ਬੰਦੇ ਕਾਂਤ ਦੇ ਵੀਡੀਓ ਦੇਖਣ ਲੱਗੇ। ਮੱਕੀ ਦੀ ਰੋਟੀ ਬਣਾਵਾਂਗੇ ਅਗਲੀ ਵੀਡੀਓ 'ਚ, ਸਾਗ ਆਪਾਂ ਨੇ ਅੱਜ ਬਣਾ ਤਿਆ।
ਦੇ ਧੰਨ ਕੇ ਧਨੀ।
ਤੇ ਲਓ ਜੀ, ਸਾਗ ਘੋਟ ਹੋ ਗਿਆ। ਹੁਣ ਇਹਨੂੰ ਆਪਾਂ 10-15 ਮਿੰਟ ਇੱਕ ਵਾਰ ਸੇਕ ਹੋਰ ਲਵਾ ਲੂੰਗੇ, ਤਾਂ ਜੋ ਕਈ ਵਾਰ ਆਟਾ ਨਹੀਂ ਕੱਚਾ ਕੱਚਾ ਜਿਹਾ ਲੱਗਦਾ ਏ, ਤੇ ਨਾਲੇ ਜਿਹੜਾ ਆਟਾ ਉਹ ਵੀ ਪੱਕ ਜਾਊਗਾ। ਠੀਕ ਹੈ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਸਾਗ ਬਣ ਕੇ ਹੋ ਗਿਆ ਰੈਡੀ। ਠੀਕ ਹੈ ਜੀ, ਆਹ ਲਓ ਜੀ, ਠੀਕ ਹੈ ਜੀ, ਕਲਰ ਚੈੱਕ ਕਰੋ ਸਾਗ ਦਾ ਤੁਸੀਂ। ਹੁਣ ਚੱਲਦੇ ਆਪਾਂ ਆਪਣੀ ਰਸੋਈ ਮਾ ਥੱਲੇ, ਇਹਨੂੰ ਲਾਉਂਗੇ ਤੜਕਾ। ਤੇ ਲਓ ਜੀ, ਰਸੋਈ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਠੀਕ ਹੈ ਜੀ, ਹੁਣ ਲਾਉਂਦੇ ਆਪਾਂ ਸਾਗ ਨੂੰ ਤੜਕਾ। ਤੜਕਾ ਲਾਉਣ ਦੇ ਲਈ ਮੈਂ ਜਿੰਨਾ ਕੁ ਤੁਸੀਂ ਸਾਗ ਤੜਕਣਾ ਹੋਇਆ ਉਸ ਹਿਸਾਬ ਨਾਲ ਤੜਕ ਲਿਓ। ਮੈਂ 2 ਪਿਆਜ਼ ਕੱਟ ਲਏ ਜੀ ਬਰੀਕ ਬਰੀਕ, ਤੇ ਇੱਕ ਕੱਟ ਲਿਆ ਟਮਾਟਰ। ਤੁਸੀਂ ਇਹਦੇ ਵਿੱਚ ਬਰੀਕ ਕੱਟ ਕੇ ਆਦਾ ਵੀ ਪਾ ਸਕਦੇ ਹੋ, ਲਸਣ ਵੀ ਪਾ ਸਕਦੇ ਹੋ, ਹਰੀ ਮਿਰਚ ਵੀ ਪਾ ਸਕਦੇ ਹੋ। ਕਿਉਂਕਿ ਆਪਾਂ ਨੇ ਬਣਾਇਆ ਅੱਜ ਤਾਜ਼ਾ ਸਾਗ, ਇਸ ਕਰਕੇ ਮੈਂ ਪਹਿਲਾਂ ਉਹਦੇ ਵਿੱਚ ਆਦਾ ਵੀ ਐਡ ਕਰਤਿਆ, ਹਰੀਆਂ ਮਿਰਚਾਂ ਵੀ ਐਡ ਕਰਤੀਆਂ ਤੇ ਲਸਣ ਵੀ ਐਡ ਕਰਤਿਆ। ਜੇ ਮੰਨ ਲਓ ਸਾਗ ਆਪਣਾ ਬਾਸੀ ਹੈ, 2-4 ਦਿਨ ਪੁਰਾਣਾ ਸਾਗ ਰੱਖਿਆ ਹੋਇਆ ਆਪਾਂ ਨੇ, ਉਹਦੇ ਵਿੱਚ ਆਪਾਂ ਇਹ ਸਮਾਨ ਕੱਟ ਕੇ ਪਾ ਸਕਦੇ ਹਾਂ ਜੀ। ਕਿਉਂਕਿ ਹੁਣ ਆਪਾਂ ਨੇ ਤਾਜ਼ਾ ਸਾਗ ਬਣਾਇਆ, ਜੇ ਆਪਾਂ ਨੇ ਜ਼ਿਆਦਾ ਸਮਾਨ ਪਾਤਾ ਫਿਰ ਉਹ ਮਤਲਬ ਉਸੀ ਸਮਾਨ ਜਿਹਦਾ ਟੇਸਟ ਆਈ ਜਾਂਦਾ, ਸਾਗ ਦਾ ਟੇਸਟ ਨਹੀਂ ਆਉਂਦਾ। ਇਸ ਕਰਕੇ ਸਿਰਫ ਪਿਆਜ਼ ਤੇ ਟਮਾਟਰ ਪਾਉਂਗੇ। ਤੇ ਲਓ ਜੀ, ਇੱਧਰ ਰੱਖ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ, ਮਸਟਰਡ ਆਇਲ। ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਗਰਮ। ਤੇ ਤੇਲ ਜਦੋਂ ਗਰਮ ਹੋ ਜਾਵੇ ਆਪਾਂ ਇਹਦੇ ਵਿੱਚ 2 ਤੇਜ ਪੱਤੇ ਪਾਉਂਗੇ। ਠੀਕ ਆ ਜੀ, ਥੋੜ੍ਹਾ ਜਿਹਾ ਪਾਉਂਗੇ ਆਪਾਂ ਜੀਰਾ, ਜੀਰਾ ਜ਼ਰੂਰ ਪਾ ਲਿਓ। ਤੇ ਇੱਥੇ ਤੁਸੀਂ 2 ਸੁੱਕੀਆਂ ਲਾਲ ਮਿਰਚਾਂ ਵੀ ਪਾ ਸਕਦੇ ਹੋ। ਠੀਕ ਹੈ ਜੀ, ਜੇ ਤੁਸੀਂ ਢਾਬਾ ਸਟਾਈਲ ਸਾਗ ਬਣਾਉਣਾ ਨਾ, 2 ਸੁੱਕੀਆਂ ਮਿਰਚਾਂ ਪਾ ਲਿਓ ਲਾਲ, ਉਹਨਾਂ ਨਾਲ ਵੀ ਵਧੀਆ ਫਲੇਵਰ ਆਉਂਦਾ ਹੈ। ਤੇ ਲਓ ਜੀ, ਪਿਆਜ਼ਾਂ ਨੂੰ ਹੁਣ ਆਪਾਂ ਭੁੰਨਦੇ ਹਾਂ ਐਨ ਪੂਰੇ ਸੇਕ 'ਤੇ। ਆਪਾਂ ਨੇ ਪਿਆਜ਼ ਜ਼ਿਆਦਾ ਬਰਾਊਨ ਵੀ ਨਹੀਂ ਕਰਨੇ ਤੇ ਬਹੁਤੇ ਕੱਚੇ ਵੀ ਨਹੀਂ ਰੱਖਣੇ। ਤੇ ਲਓ ਜੀ, ਇਹਨਾਂ ਨੂੰ ਹੁਣ ਭੁੰਨ ਲੈਂਦੇ ਆਪਾਂ। ਤੇ ਲਓ ਜੀ, ਪਿਆਜ਼ ਆਪਣੇ ਭੁੰਨੇ ਗਏ ਜੀ। ਹੁਣ ਆਪਾਂ ਇਹਦੇ ਵਿੱਚ ਹਲਕੀ ਜਿਹੀ ਹਲਦੀ ਪਾਉਂਗੇ, ਇੱਕ ਚੁਟਕੀ, ਆਪਸ਼ਨਲ ਹੈ, ਤੁਹਾਡੀ ਮਰਜ਼ੀ ਆ, ਪਾਉਣੀ ਹੋਈ ਪਾ ਲਿਓ, ਠੀਕ ਹੈ ਜੀ, ਨਹੀਂ ਰਹਿਣ ਦਿਓ। ਤੇ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੂੰਗੇ ਆਪਾਂ ਟਮਾਟਰ। ਲਓ ਜੀ, ਟਮਾਟਰ ਪਾ ਤੇ ਇਹਨਾਂ ਨੂੰ ਆਪਾਂ 2 ਕੁ ਮਿੰਟ ਭੁੰਨਦੇ ਹਾਂ, ਠੀਕ ਹੈ ਜੀ, ਮੀਡੀਅਮ ਸੇਕ 'ਤੇ, ਤਾਂ ਜੋ ਟਮਾਟਰ ਜਿਹੜੇ ਹਲਕੇ ਜਿਹੇ ਨਰਮ ਹੋ ਜਾਵੇ। ਤੇ ਲਓ ਜੀ, 2 ਕੁ ਮਿੰਟ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਸਾਗ। ਜਿੰਨਾ ਕੁ ਤੁਸੀਂ ਪਾਉਣਾ ਹੋਇਆ ਪਾ ਲਿਓ ਆਪਣੇ ਹਿਸਾਬ ਨਾਲ, ਠੀਕ ਹੈ ਜੀ। ਸਾਗ ਦਾ ਕਲਰ ਚੈੱਕ ਕਰੋ ਤੁਸੀਂ, ਰੰਗਤ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ। ਤੇ ਲਓ ਜੀ, ਸਾਗ ਆਪਾਂ ਨੇ ਪਾ ਲਿਆ, ਇਹਨੂੰ ਕਰਦੇ ਹਾਂ ਮਿਕਸ। ਤੇ ਲਓ ਜੀ, ਆਪਾਂ ਤਾਂ ਇਸੇ ਤਰੀਕੇ ਨਾਲ ਸਾਗ ਤੜਕਦੇ ਹਾਂ, ਆਪਾਂ ਬਹੁਤਾ ਲੱਲਾ ਭੱਬਾ ਨਹੀਂ ਕਰਦੇ, ਠੀਕ ਹੈ ਜੀ, ਵੀ ਬਾਅਦ ਵੀ ਲਸਣ ਪਾ ਤੇ ਐਂ ਕਰਤੇ ਫਲਾਣਾ ਕਰਤੇ ਆ, ਕਿਉਂਕਿ ਜਿੰਨਾ ਸਾਗ ਨੂੰ ਸਿੰਪਲ ਤਰੀਕੇ ਨਾਲ ਖਾਓਗੇ ਉਨਾ ਟੇਸਟ ਆਊਗਾ, ਠੀਕ ਹੈ ਜੀ। ਤੇ ਲਓ ਜੀ, ਬਾਅਦ ਮੈਂ ਪਾਉਂਗੇ ਮੈਂ ਥੋੜ੍ਹੀ ਜਿਹੀ ਮਲਾਈ। ਸਾਗ ਮੈਂ ਕਹਿੰਦਾ ਦੇਖ ਦੇਖ ਕੇ ਨਜ਼ਾਰਾ ਆਈ ਜਾਂਦਾ, ਖਾਣ 'ਚ ਤਾਂ ਨਜ਼ਾਰਾ ਆਉਣਾ ਹੀ ਆਉਣਾ ਹੈ। ਤੇ ਲਓ ਜੀ, ਇਹਨੂੰ ਆਪਾਂ 4-5 ਮਿੰਟ ਪਕਾਉਂਦੇ ਹਾਂ, ਸੇਕ ਕਰ ਲੈਂਦੇ ਹਾਂ ਇਹਨੂੰ ਪੂਰਾ।
ਤੇ ਲਓ ਜੀ, ਸਾਗ ਰੈਡੀ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ ਐਡ ਕਰ ਲਵਾਂਗੇ। ਤੇ ਲਓ ਜੀ, ਸਾਗ 'ਚ ਪਾਉਂਦੇ ਹਾਂ ਹੁਣ ਆਪਾਂ ਹਰਾ ਧਨੀਆ ਧੋ ਕੇ। ਹਰਾ ਧਨੀਆ ਵੀ ਘੈਂਟ ਲੱਗਦਾ ਪਾਇਆ ਵਾ, ਠੀਕ ਹੈ ਜੀ, ਸਾਗ 'ਚ। ਤੇ ਲਓ ਜੀ, ਹੁਣ ਕਰਦੇ ਇਹਨੂੰ ਆਪਾਂ ਸਰਵ। ਤੇ ਲਓ ਜੀ, ਸਾਗ ਬਣ ਕੇ ਹੋ ਗਿਆ ਰੈਡੀ। ਆ ਲਓ ਜੀ, ਆਪਾਂ ਨੇ ਪਲੇਟ ਦੇ ਵਿੱਚ ਕੱਢ ਲਿਆ ਇਹ, ਤੇ ਨਾਲੇ ਪਾ ਲਈ ਆਪਾਂ ਨੇ ਮਲਾਈ। ਤੁਸੀਂ ਇਹਦੀ ਜਗ੍ਹਾ ਦੇਸੀ ਘੀ ਵੀ ਪਾ ਸਕਦੇ ਹੋ, ਮੱਖਣ ਵੀ ਪਾ ਸਕਦੇ ਹੋ, ਠੀਕ ਹੈ ਜੀ। ਮੈਨੂੰ ਮਲਾਈ ਵਧੀਆ ਲੱਗਦੀ ਆ ਦੁੱਧ ਵਾਲੀ, ਮੈਂ ਉਹ ਪਾ ਲਈ। ਤੇ ਲਓ ਜੀ, ਇੱਧਰ ਬਣ ਰਹੀ ਹੈ ਮੱਕੀ ਦੀ ਰੋਟੀ, ਤੇ ਮਨਪ੍ਰੀਤ ਬਣਾਉਂਦੀ ਹੈ ਜੀ ਇਸ ਤਰੀਕੇ ਨਾਲ ਲਿਫਾਫੇ ਪਰ ਇੱਦਾਂ ਹੱਥ ਨਾਲ ਥੱਪ ਕੇ, ਠੀਕ ਹੈ ਜੀ। ਆਹ ਦੇਖੋ, ਮੱਕੀ ਦੀ ਰੋਟੀ ਕਿੰਨੀ ਵਧੀਆ ਜਿਹੜੀ ਬਣ ਰਹੀ ਹੈ ਜੀ। ਸੋ ਮੱਕੀ ਦੀ ਰੋਟੀ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ। ਤੇ ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।